ਨੰਨਾ ਨਾ ਕੀ ਹੈ ਪੀਟਰ ਦੇ ਮਾਪਦਾ ਕੀ ਨਾਮ ਹੈ ਸਾਹਿਬ ਆਗਰਵਾਲੀ ਸਕੂਲ ਤੋਂ ਗੁੰਮ ਹੋਇਆ ਬੱਚਾ ਪੁਲਿਸ ਨੇ 1 ਘੰਟੇ ਬਾਅਦ ਹੀ ਮਾਤਾ-ਪਿਤਾ ਦੇ ਕੀਤਾ ਹਵਾਲਾ ਮਾਮਲਾ ਖਾਤੀਆਂ ਦਾ ਮਾਮਲਾ ਖਾਤੀਆਂ ਦਾ ਹੈ ਜਿੱਥੇ ਗਰਮੀ ਦੀਆਂ ਛੁੱਟੀਆਂ ਤੋਂ ਬਾਅਦ ਅੱਜ ਸਕੂਲ ਖੁੱਲਣ ਦਾ ਪਹਿਲਾ ਦਿਨ ਸੀ ਅਤੇ ਜਦੋਂ ਇੱਕ ਬੱਚਾ ਉਸਦੀ 부ਆ ਆਗਰਵਾਲੀ ਸਕੂਲ ਖਾਤੀਆਂ ਵਿੱਚ ਛੁੱਟ ਗਈ ਤਾਂ ਮੈਡਮ ਉਸਨੂੰ ਸਕੂਲ ਦੇ ਅੰਦਰ ਲੈ ਗਈ ਜਦ 부ਆ ਘਰ ਵਾਪਸ ਆਈ ਤਾਂ ਸਕੂਲ ਤੋਂ ਫੋਨ ਆ ਗਿਆ ਕਿ ਤੁਹਾਡਾ ਬੱਚਾ ਨਹੀਂ ਮਿਲ ਰਿਹਾ ਇਸ ਗੱਲ ਨੂੰ ਸੁਣ ਕੇ ਘਰ ਵਾਲਿਆਂ ਦੇ ਹੋਸ਼ ਉੱਡ ਗਏ ਅਤੇ ਬੱਚੇ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਖਾਤੀਆਂ ਪੁਲਿਸ ਨੇ ਬੱਚੇ ਨੂੰ 1 ਘੰਟੇ ਦੇ ਅੰਦਰ ਹੀ ਨੂਰ ਹਸਪਤਾਲ ਚੌਂਕ ਤੋਂ ਲੱ ਕਰਤੇ ਤਦਰ ਸਲ ਬੱਚਾ ਸਕੂਲ ਤੋਂ ਨજર ਪਚਾ ਕੇ ਬਾਹਰ ਕਲਾਇਆ ਤੇ ਪਚਾਰ ਪਲ ਨਿਕਲ ਗਿਆ ਅਤੇ ਚੌਕ ਵੱਲ ਇੱਕ ਅੱਲਾ ਗੁਪਤਾ ਪੁਲਿਸ ਕਰਮਚਾਰੀਆਂ ਨੂੰ ਮਿਲਿਆ ਤਾਂ ਪੁਲਿਸ ਕਰਮਚਾਰੀਆਂ ਉਸ ਨੂੰ ਥਾਣੇ ਲੈ ਜਾਂਦਾ ਪੁਲਿਸ ਦੀ ਇਸ ਸਫਲਤਾ ਲਈ ਪ੍ਰਵਾਨ ਪੁਲਸ ਦਾ ਧੰਨਵਾਦੀ ਕੀਤਾ ਹੈ ਸੁਖਜਿੰਦਰ ਸਿੰਘ ਨਾਂ ਇਹ ਮੇਰਾ ਕੰਡਣਾ ਹੈ ਉਹ ਇਜੀਕ ਯਹੀ ਨਾ ਬੱਚੇ ਨੂੰ ਸਵੇਰੇ ਸਕੂਲ ਛੱਡਣ ਗਏ ਸੀ ਠੀਕ ਹੈ ਬੱਚੇ ਨੂੰ ਸਕੂਲ ਛੱਡ ਕੇ ਅਈ ਵਾਪਸੀ ਆਏ ਤੇ ਬੱਚੋਂ ਮੈਡਮ ਦਾ ਫੋਨ ਆਇਆ ਕਿ ਮੈਡਮ ਕਹਿੰਦੀ ਕਿ ਟੱਡਾ ਬੱਚਾ ਮਤਲਬ ਮੈਂ ਨਹੀਂ ਰਿਹਾ ਤੇ ਉਹ ਕਹਿੰਦੇ ਕਿ ਮੈਂ ਏਦਾਂ ਮਤਲਬ ਟੇਬਲ ਟੂਲ ਸਾਫ ਕਰਨ ਨਹੀਂ ਸੀ ਇਸ ਕਰਕੇ ਤੇ ਕਹਿੰਦੇ ਕਿ ਬੱਚਾ ਪਤਾ ਨਹੀਂ ਕਿੱਥੇ ਚਲ ਗਿਆ ਉਹਨਾਂ ਨੇ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਉਸ ਤੋਂ ਬਾਅਦ ਅਸੀਂ ਵੀ ਚਲੋ ਬੱਚੇ ਨੂੰ ਲੱਭਣ ਆਏ ਤੇ ਸਾਨੂੰ ਪਤਾ ਨਹੀਂ ਰਾਹੀ ਤੇ ਬੱਚਾ ਨਾ ਆਪਣਾ ਇੱਥੇ ਥਾਣੇ ਵਾਲੇ ਚੌਂਕ 'ਚ ਹੀ ਤੇ ਫਿਰ ਪੁਲਸ ਕੜੀ ਸੜੀ ਵਿੱਚ ਹੀ ਤੇ ਇਹਨਾਂ ਨੇ ਬੜੀ ਮਿਹਰਬਾਨੀ ਇਹਨਾਂ ਦੀ ਕਿ ਸਾਨੂੰ ਫੋਨ ਕੀਤਾ ਇਨਫੋਰਮ ਕੀਤਾ ਅਸੀਂ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਸਾਨੂੰ ਸਦਿਆ

ਸਵੇਰੇ ਛੱਡ ਕੇ ਆਏ 9 ਵਜੇ ਦੇ ਕਰੀਬ ਜੋਤੀ ਮੈਡਮ ਦੇ ਇਹ ਤੋਂ ਕਾਣਿਆਂ ਚੋਂ ਮਿਲਿਆ ਜੀ ਤੁਹਾਨੂੰ ਸੂਚਨਾ ਇਹਨਾਂ ਦੇ ਨਾਨੀ ਨੇ ਦਿੱਤੀ ਰਿਹਾ ਹਾਂ ਜੀ ਸਕੂਲ ਵਾਲਾ ਵੀ ਕਿਹੜਾ ਜੋ ਸਕੂਲ ਵਾਲਾ ਨੇ ਇਹ ਕਿ ਬੱਚੇ ਦੀ ਥੋੜੀ ਕੇਅਰ ਕਰਨੀ ਚਾਹੀਦੀ ਹੈ ਹਾਂ ਜੀ ਧਿਆਨ ਰੱਖਣਾ ਦਾ ਹਾਂ ਜੀ ਬਹੁਤ ਆ ਸੌ ਸਕਦਾ ਲਾ ਪ੍ਰੋਵਾਈਡ ਨਾਲ ਖਾਣੇ ਆਇਓ ਕੀ ਖਾਣੇ ਵਾਲੇ ਕਹਿੰਦੇ ਨੇ ਕਿ ਮੈਡਮ ਨੂੰ ਬੁਲਾਓ ਫਿਰ ਬੱਚਾ ਖਰਾਬ ਦਵਾਈ ਦੇਣ